Training process ਕਿੱਦਾਂ ਦਾ ਹੁੰਦਾ? Is it like very tough?
ਸੋ ਜੇ ਤੁਸੀਂ ਐਨਲਿਸਟਮੈਂਟ ਰੈਂਕ ਵਾਸਤੇ ਐਨਲਿਸਟਡ ਰੈਂਕ ਤੇ ਜਾਣਾ, ਸੋ
Let's talk about that. Let's talk about the ranks.
ਹਾਂਜੀ।
ਤੇ enlisted ranks versus commission ranks, ਇਹਨਾਂ ਦਾ ਡਿਫਰੈਂਸ ਕੀ ਹੁੰਦਾ?
ਸੋ ਐਨਲਿਸਟਡ ਰੈਂਕ ਇਹ ਹੁੰਦੇ ਆ ਜਿਵੇਂ specific job, I was logistic specialist, ਮੈਂ ਲੌਜਿਸਟਿਕ ਸਪੈਸ਼ਲਿਸਟ ਸੀਗਾ, ਮੇਰਾ ਕੰਮ ਸੀ ਸਪਲਾਈ ਟੇਕ ਕੇਅਰ ਕਰਨਾ ਤੇ ਉਹ ਮੈਂ ਤਾਂ ਹੀ ਪੈਡੀ ਅਫਸਰ ਰੈਂਕ ਤੱਕ ਗਿਆ ਉਸ ਦੀ ਹੈਲਪ ਨਾਲ ਹੀ। ਤੇ ਮੇਰੀ ਜੌਬ ਇਹ ਸੀ ਕਿ ਉਹ ਤੁਸੀਂ ਆਪਦੀ ਇੱਕ ਸਪੈਸੀਫਿਕ ਜੌਬ 'ਚ ਤੁਸੀਂ ਮਾਹਿਰ ਹੁੰਦੇ ਹੋ, ਤੁਹਾਡੀ ਉਹੀ ਜੌਬ ਹੈ। ਪਰ ਜਦੋਂ ਤੁਸੀਂ ਕਮਿਸ਼ਨ ਹੁੰਦੇ ਹੋ, ਉਦੋਂ ਤੁਸੀਂ ਲੀਡਰਸ਼ਿਪ ਰੋਲ ਵੀ ਪਲੇ ਕਰਨਾ ਹੁੰਦਾ, ਤੁਸੀਂ ਮਿਸ਼ਨ ਪਲੈਨਿੰਗ ਵੀ ਹੁੰਦੀ ਤੁਹਾਡੀ, ਬਰੀਫਿੰਗਸ ਵੀ ਹੁੰਦੀਆਂ, ਜਿਵੇਂ ਡੇ ਟੂ ਡੇ ਲਾਈਫ ਹੀ ਸਾਡੀ ਇੱਦਾਂ ਹੁੰਦੀ ਹੈ, ਰਣਨੀਤੀਆਂ ਬਣਾਉਣੀਆਂ ਬੇਸਿਕਲੀ, ਜੇ ਪੰਜਾਬੀ 'ਚ ਵਰਡ ਯੂਜ਼ ਕੀਤਾ ਜਾਵੇ, ਰਣਨੀਤੀਆਂ। ਸੋ ਤੁਹਾਡੇ 'ਤੇ 40 ਏਅਰਮੈਨ, 50 ਏਅਰਮੈਨ ਤੁਹਾਡੇ ਡਿਪੈਂਡ ਕਰ ਰਹੇ ਆ, ਤੁਸੀਂ ਉਹਨਾਂ ਨੂੰ ਲੀਡ ਕਰ ਰਹੇ ਹੋ, ਤੁਸੀਂ ਉਹਨਾਂ ਮਤਲਬ ਜੋ ਵੀ ਉਹਨਾਂ ਨੇ ਟ੍ਰੇਨਿੰਗ ਕੀਤੀ ਹੈ, ਤੁਸੀਂ ਉਹਨਾਂ ਦਾ ਡਿਸੀਜਨ ਲੈ ਰਹੇ ਹੋ, ਡਿਸੀਜਨ ਮੇਕਿੰਗ ਤੁਹਾਡੀ ਆ ਉਹ। ਅਤੇ ਉਹ ਕਮਿਸ਼ਨਿੰਗ ਦਾ ਮੇਨ ਫਰਕ ਇਹ ਹੈ ਲੀਡਰਸ਼ਿਪ ਰੋਲਸ, ਅਤੇ ਜਿਹੜਾ ਦੂਸਰੇ ਇਨਲਿਸਟਮੈਂਟ ਉਹ ਜੋਬਸ ਨੋਰਮਲ ਜੋਬਸ ਕਰ ਰਹੇ ਨੇ। ਰੈਂਕਿੰਗ ਦਾ ਇਨਲਿਸਟਮੈਂਟ ਅਤੇ ਕਮਿਸ਼ਨ ਦਾ ਇਹ ਫਰਕ ਹੈ, ਲੀਡਰਸ਼ਿਪ ਰੋਲ ਅਤੇ ਨੋਰਮਲ ਰੋਲ ਬੇਸਿਕਲੀ।
ਓਕੇ.
ਹਾਂਜੀ।
Continue with the training.
So training ਇੱਦਾਂ, ਜੇ ਤੁਸੀਂ ਕੋਈ ਵੀ ਸਰਵਿਸ 'ਚ ਜਾਣਾ ਚਾਹੁੰਦੇ ਹੋ, ਤੁਸੀਂ ਐਜ਼ ਵੈਬ ਟੈਸਟ ਦਿੰਦੇ ਹੋ, ਮੈਪਸ ਕਰਦੇ ਹੋ, ਸਿਲੈਕਸ਼ਨ ਹੁੰਦੀ ਹੈ, ਵੈਲੂਏਸ਼ਨਸ ਹੁੰਦੀਆਂ, ਸਾਰਾ ਕੁਛ ਚੈੱਕ ਹੋ ਜਾਂਦਾ, ਬੈਕਗਰਾਉਂਡ ਵਗੈਰਾ ਹੋ ਗਈ, ਇਨਵੈਸਟੀਗੇਸ਼ਨ ਹੋ ਗਈ। ਜਦੋਂ ਤੁਸੀਂ ਐਨਲਿਸਟਮੈਂਟ ਰੈਂਕ ਵਾਸਤੇ ਜਾਂਦੇ ਹੋ, ਐਨਲਿਸਟਡ ਰੈਂਕ ਵਾਸਤੇ ਜਾਂਦੇ ਹੋ, ਤੁਸੀਂ ਬੂਟ ਕੈਂਪ ਟ੍ਰੇਨਿੰਗ ਕਰਦੇ ਹੋ। ਉਹ ਹਰ ਬ੍ਰਾਂਚ ਦੀ ਡਿਫਰੈਂਟ ਹੈ, ਕਿਸੇ ਦੀ 2 ਮਹੀਨੇ ਹੈ, ਕਿਸੇ ਦੀ 3 ਮਹੀਨੇ ਹੈ, ਕਿਸੇ ਦੀ 2.5 ਮਹੀਨੇ ਹੈ। ਸੋ ਬੂਟ ਕੈਂਪ ਟ੍ਰੇਨਿੰਗ ਹੈ ਜੇ ਤੁਸੀਂ ਐਨਲਿਸਟਡ ਰੈਂਕ। ਜਦੋਂ ਤੁਸੀਂ ਆਫਿਸਰ ਸਾਈਡ ਜਾਂਦੇ ਹੋ, ਉਦੋਂ ਹਰ ਬ੍ਰਾਂਚ ਦੀ ਡਿਫਰੈਂਟ ਆ ਗਈ। ਉਹ ਜਿਵੇਂ Air Force ਦਾ ਆਫਿਸਰ ਟ੍ਰੇਨਿੰਗ ਸਕੂਲ ਹੋ ਗਿਆ ਅਤੇ ਐਵੇਂ Army ਦਾ OCS ਹੁੰਦਾ, ਸੋ ਬਾਕੀ ਬ੍ਰਾਂਚਾਂ ਦੇ ਵੀ OCS ਹੁੰਦੇ ਆ, ਕਿਸੇ ਦਾ OTS ਹੁੰਦਾ। ਸੋ ਆਹ ਪ੍ਰੋਸੈਸ, ਮੈਨੂੰ ਕੁਐਸਚਨ ਨਹੀਂ ਤੁਹਾਡਾ ਸਮਝ ਆਇਆ, ਮੈਂ ਥੋੜ੍ਹਾ ਕੰਪਲੀਕੇਟ ਕਰ ਗਿਆ ਇਸ ਚੀਜ਼ ਨੂੰ।
ਟ੍ਰੇਨਿੰਗ process ਕੀ ਹੁੰਦਾ?
Training
ਲਾਈਕ ਜਦੋਂ ਤੁਸੀਂ ਇਸ ਰੋਲ ਵਿੱਚ ਆਉਂਦੇ ਹੋ, ਕੀ ਤੁਹਾਨੂੰ ਕੀ ਸਿਖਾਇਆ ਜਾਂਦਾ ਹੈ, ਤੁਸੀਂ ਕੀ ਸਿੱਖਦੇ ਹੋ ਤੇ ਉਹ ਕੀ ਇੰਪਲੀਮੈਂਟ ਕੀਤਾ ਜਾਂਦਾ ਹੈ ਬਾਅਦ 'ਚੋਂ?
ਸੋ ਬੂਟ ਕੈਂਪ ਦੇ ਵਿੱਚ ਤਾਂ ਇਹ ਟ੍ਰੇਨਿੰਗ ਹੁੰਦੀ ਹੈ, ਜੇ ਤੁਸੀਂ ਐਨਲਿਸਟਡ ਰੈਂਕ ਵਾਸਤੇ ਜਾਂਦੇ ਹੋ, ਕਿ ਤੁਸੀਂ ਜੇ ਸੋਲਜਰ ਹੋ, US Army ਦੇ ਵਿੱਚ ਗਏ ਹੋ, ਸੋਲਜਰ ਕਿੱਦਾਂ ਬਣਨਾ, ਯੂਨੀਫਾਰਮ ਕਿੱਦਾਂ ਪਾਉਣੀ ਹੈ, ਵੈਪਨ 'ਤੇ ਟ੍ਰੇਨਿੰਗ ਕੀਤਾ ਜਾਂਦਾ ਤੁਹਾਨੂੰ, ਫਿਜ਼ੀਕਲ ਫਿਟਨੈਸ ਟ੍ਰੇਨਿੰਗ ਕੀਤੀ ਜਾਂਦੀ ਹੈ, ਤੁਹਾਨੂੰ ਹਿਸਟਰੀ ਸਿਖਾਈ ਜਾਂਦੀ ਹੈ, Army ਦੀ ਹਿਸਟਰੀ ਕੀ ਹੈ, ਤੁਹਾਡੇ ਚੀਫ ਇਨ ਕਮਾਂਡ ਕੌਣ ਹੈ ਮੌਕੇ 'ਤੇ, ਉਹ ਚੀਜ਼ਾਂ ਬੇਸਿਕ ਤੁਸੀਂ ਵੇਖਦੇ ਹੋ, ਸਿੱਖਦੇ ਹੋ। ਮਾਹੌਲ ਉੱਥੋਂ ਦਾ ਬਹੁਤ ਸਟ੍ਰੈਸਫੁਲ ਹੁੰਦਾ, ਤੁਹਾਨੂੰ ਮਾਰਦੇ ਕੁੱਟਦੇ ਨਹੀਂ ਗੇ, ਪਰ ਸਟ੍ਰੈਸਫੁਲ ਇੰਨਾ ਬਣਾਇਆ ਜਾਂਦਾ, ਤੜਕੇ 4 ਵਜੇ ਤੁਹਾਨੂੰ ਉਠਾ ਲੈਣਾ ਉਹਨਾਂ ਨੇ ਅਤੇ ਤੁਸੀਂ ਨਾਲ ਦੇ ਨਾਲ ਰੈਡੀ ਹੋਣਾ, ਉਹਨਾਂ ਰੌਲਾ ਪਾਉਣ ਲੱਗ ਜਾਣਾ, ਤੁਸੀਂ ਨਾਲ ਦੇ ਨਾਲ ਆਪਦੇ, ਮੇਰਾ Navy ਦਾ ਐਕਸਪੀਰੀਅੰਸ ਸਾਂਝਾ ਕਰ ਰਿਹਾ ਮੈਂ, ਤੁਸੀਂ ਆਪਦੇ ਬੈੱਡ ਦੇ ਅਗਲੇ ਪਾਸੇ ਆ ਕੇ ਖੜ੍ਹ ਜਾਂਦੇ ਹੋ। ਉੱਥੇ 90 ਜਾਣੇ ਸੀ ਮੇਰੀ ਡਿਵੀਜ਼ਨ 'ਚ ਜਦੋਂ ਮੈਂ ਇੱਕ ਇੱਕ ਰੂਮ ਦੇ ਵਿੱਚ 90 ਜਾਣੇ ਸੀਗੇ। ਸੋ ਇੱਕ ਬਹੁਤ ਵੱਡਾ ਰੂਮ ਹੁੰਦਾ, ਉਹਦੇ 'ਚ 90 ਜਾਣੇ ਸੀਗੇ ਅਤੇ 90 ਜਾਣੇ ਆਪਦੀ ਬੈੱਡ ਦੇ ਅੱਗੇ ਆ ਕੇ ਖੜ੍ਹ ਜਾਂਦੇ ਆ। ਉੱਥੋਂ ਬਾਅਦ ਟ੍ਰੇਨਿੰਗ ਸ਼ੁਰੂ ਹੋ ਜਾਂਦੀ ਹੈ। ਜੇ ਤੁਸੀਂ ਕਈ ਵਾਰੀ ਹੁੰਦਾ ਵੀ ਤੁਸੀਂ ਸ਼ਾਵਰ ਸ਼ੂਵਰ ਲੈਣਾ, ਉੱਧਰ ਜਾਣਾ, ਨਹੀਂ ਤਾਂ ਤੁਸੀਂ ਗੈਟ ਰੈਡੀ। ਕਈ ਵਾਰੀ ਤੁਸੀਂ ਐਕਸਰਸਾਈਜ਼ ਕਰਨ ਲੱਗ ਜਾਂਦੇ ਨਾਲ ਦੇ ਨਾਲ ਹੀ। ਤੁਹਾਨੂੰ ਕਦੀ ਫੀਲਡ 'ਤੇ ਜਾਣਾ ਹੁੰਦਾ, ਕਦੀ ਕੋਈ ਸਵਿਮਿੰਗ 'ਤੇ ਜਾਣਾ ਹੁੰਦਾ, ਕਈ ਵੈਪਨ ਦੀ ਟ੍ਰੇਨਿੰਗ ਜਾਣੀ ਹੁੰਦੀ ਹੈ। ਉਹ ਡਿਪੈਂਡ ਕਰਦਾ, ਹਰ ਦਿਨ ਦਾ ਸਕੇਜੂਲ ਡਿਫਰੈਂਟ ਹੁੰਦਾ। ਸੋ ਬਸ ਤੁਹਾਨੂੰ ਹੱਥ ਨਹੀਂ ਲਾਉਂਦੇ, ਪਰ ਤੁਹਾਨੂੰ ਦਿਮਾਗੀ ਤੌਰ 'ਤੇ ਇੰਨਾ ਬਿਜ਼ੀ ਰੱਖਦੇ, ਮੈਂਟਲੀ ਬਹੁਤ ਮੈਂਟਲੀ ਪ੍ਰਿਪੇਅਰ ਜ਼ਿਆਦਾ ਹੁੰਦਾ ਕਿ ਕੱਲ੍ਹ ਨੂੰ ਤੁਸੀਂ ਜੰਗ 'ਚ ਜਾਓ ਜਾਂ ਕਿਤੇ ਜਾਓ ਜਾਂ ਕਿਤੇ ਸਿਚੁਏਸ਼ਨ ਇੱਦਾਂ ਦੀ ਬਣੀ, ਤੁਸੀਂ ਫੇਸ ਕਰ ਸਕੋ ਉਸ ਚੀਜ਼ ਨੂੰ।
ਮੈਂਟਲੀ ਪ੍ਰਿਪੇਅਰ ਕਰਦੇ ਆ। How do U.S. forces prepare you to be in the military, to be in Air Force, to be in Navy?
ਜਿਵੇਂ ਹੁਣ ਤੁਸੀਂ Army 'ਚ ਜਾਂਦੇ ਹੋ, ਤੁਸੀਂ ਸੋਲਜਰ ਬਣਨੇ, ਉਹ ਵਾਰ ਵਾਸਤੇ ਪ੍ਰਿਪੇਅਰ ਨਹੀਂ, ਤੁਹਾਨੂੰ ਸੋਲਜਰ ਬਣਨ ਵਾਸਤੇ ਪ੍ਰਿਪੇਅਰ ਕੀਤਾ ਜਾਂਦਾ। ਵਾਰ ਤਾਂ ਕੀ ਪਤਾ ਹੋਣੀ ਕਿ ਨਹੀਂ ਹੋਣੀ। ਕਈ ਮੈਂ ਇਹ ਵੀ ਵੇਖੇ ਜਿਹੜੇ 10 ਸਾਲ 'ਚ ਰਿਟਾਇਰ ਹੋ ਜਾਂਦੇ ਨੇ, ਕਦੀ ਵਾਰ ਨਹੀਂ ਵੇਖੀ। ਹੁਣ ਅਫਗਾਨਿਸਤਾਨ ਲੀਵ ਕਰ ਗਏ ਕਈ, ਜਿਹਨੇ 2019 'ਚ ਜੁਆਇਨ ਕੀਤੀ ਹੋਊਗੀ, 24 'ਚ ਉਹਦਾ ਕੰਟਰੈਕਟ ਖਤਮ ਹੋ ਗਿਆ, ਉਹਨੇ ਵਾਰ ਨਹੀਂ ਵੇਖਣੀ। Army 'ਚ ਮਤਲਬ ਜੇ ਤੁਸੀਂ Army 'ਚੋਂ ਤੁਹਾਨੂੰ ਟ੍ਰੇਨਿੰਗ ਕੀਤੀ ਜਾਂਦੀ, ਤੁਹਾਨੂੰ ਸੋਲਜਰ ਬਣਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। Navy 'ਚੋਂ ਤੁਹਾਨੂੰ ਸੇਲਰ ਬਣਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। Air Force 'ਚੋਂ ਏਅਰਮੈਨ ਬਣਨ ਦੀ ਟ੍ਰੇਨਿੰਗ ਕੀਤੀ ਜਾਂਦੀ ਹੈ ਕਿ ਤੁਸੀਂ ਉਸ ਜਦੋਂ ਵਰਦੀ ਪਾਉਣੀ ਹੈ, ਉਹਨੂੰ ਮੇਨਟੇਨ ਕਿੱਦਾਂ ਰੱਖਣਾ, ਉਹਦੀ ਰਿਸਪੈਕਟ ਕਿੱਦਾਂ ਮੇਨਟੇਨ ਰੱਖਣੀ, ਡਿਸਪਲਿਨ ਕਿੱਦਾਂ ਰੱਖਣਾ, ਚੀਜ਼ਾਂ ਕਿੱਦਾਂ ਕੋਆਰਡੀਨੇਟ ਕਰਨੀਆਂ, ਆਪਦਾ ਜੋਬ ਕਿੱਦਾਂ ਪਰਫੋਰਮ ਕਰਨੀ ਹੈ, ਉਹ ਚੀਜ਼ਾਂ ਕੀਤੀਆਂ ਜਾਂਦੀਆਂ। ਬਾਕੀ ਜਿਵੇਂ ਬਾਕੀ ਬ੍ਰਾਂਚਾਂ 'ਚ ਵੀ ਐਵੇਂ ਸਪੇਸ ਫੋਰਸ ਦਾ ਗਾਰਡੀਅਨ ਹੋ ਗਿਆ, ਮਰੀਨ ਦਾ ਮਰੀਨ ਕੋਰ ਦਾ ਮਰੀਨ ਹੋ ਗਿਆ, ਕੋਸਟ ਗਾਰਡ ਦਾ ਕੋਸਟੀ ਹੋ ਗਿਆ। ਸੋ ਉਹ ਚੀਜ਼ਾਂ ਆ ਜਾਂਦੀਆਂ। ਜੇ ਤੁਸੀਂ ਮਤਲਬ ਵਾਰ ਵਾਸਤੇ ਇੱਦਾਂ ਪ੍ਰਿਪਰੇਸ਼ਨ ਨਹੀਂ ਹੁੰਦੀ, ਪਰ ਹਾਂ ਕਈ ਜੋਬਸ ਹੁੰਦੀਆਂ ਜਿਹੜੀਆਂ ਵਾਰ ਵਾਸਤੇ ਸਪੈਸੀਫਿਕ ਹੁੰਦੀਆਂ, ਜਿਵੇਂ ਸਪੈਸ਼ਲ ਆਪਰੇਸ਼ਨਸ ਵਾਲੇ ਹੁੰਦੇ ਆ, ਗ੍ਰੀਨ ਬੈਰਟ ਹੁੰਦੇ ਆ, Navy ਸੀਲਸ ਹੁੰਦੇ ਆ। ਸੋ ਡਿਫਰੈਂਟ ਡਿਫਰੈਂਟ ਬ੍ਰਾਂਚਿਸ ਆ ਜਾਂਦੀਆਂ ਉਹ ਚੀਜ਼ 'ਚ, ਉਹ ਉਹਨਾਂ ਨੂੰ ਸਪੈਸੀਫਿਕ ਵਾਰ ਟ੍ਰੇਨਿੰਗਸ ਹੁੰਦੀਆਂ। ਸੋ ਮੈਂ Air Force ਦੀ ਗੱਲ ਦੱਸਦਾ, ਜਿਵੇਂ ਹੁਣ ਮੈਂ as a combat system officer select ਆ ਨਾ, ਅਤੇ ਮੈਨੂੰ ਹੁਣ ਲਾਸਟ ਈਅਰ ਮੈਂ ਵਾਟਰ ਸਰਵਾਈਵਲ ਟ੍ਰੇਨਿੰਗ ਕੀਤੀ ਸੀ। ਉਹਦੇ 'ਚ ਇਹ ਹੈ ਵੀ ਮੰਨ ਲਓ ਮੈਂ ਕਿਤੇ ਮੇਰਾ ਜਹਾਜ਼ ਕ੍ਰੈਸ਼ ਹੋ ਗਿਆ, ਵਰਸਟ ਕੇਸ ਸਿਨੈਰੀਓ ਹੈ, ਮੈਂ ਸਮੁੰਦਰ 'ਚ ਫਸ ਗਿਆ, ਮੈਨੂੰ ਹਜੇ ਹੈਲਪ ਨਹੀਂ ਮਿਲ ਰਹੀ, ਅਤੇ ਮੈਂ ਉੱਥੇ ਸਰਵਾਈਵ ਕਿੱਦਾਂ ਕਰਨਾ, ਕਿੱਦਾਂ ਫੂਡ ਖਾਣਾ, ਮੈਂ ਕਿੱਦਾਂ ਆਪਦੇ ਆਪ ਨੂੰ ਮਤਲਬ ਸਮੁੰਦਰ ਦੇ ਵਿੱਚ ਬਚਾਉਣਾ। ਮਤਲਬ ਤੁਸੀਂ ਕਿੰਨੇ ਕੁ ਦਿਨ ਸਰਵਾਈਵ ਕਰ ਸਕਦੇ ਹੋ? ਤੁਹਾਡੇ ਕੋਲ ਪਾਣੀ ਨਹੀਂ ਹੁੰਦਾ, ਤੁਹਾਡੇ ਕੋਲ ਫੂਡ ਨਹੀਂ ਹੁੰਦਾ, ਤੁਹਾਡੇ ਕੋਲ ਕੋਈ ਚੀਜ਼ਾਂ ਇਹੋ ਜਿਹੀਆਂ ਨਹੀਂ ਹੁੰਦੀਆਂ, ਤੁਸੀਂ ਉੱਥੇ ਆਪਦੇ ਆਪ ਨੂੰ ਬਚਾ ਕੇ ਕਿੱਦਾਂ। ਉਹ ਲਾਸਟ ਈਅਰ ਕੀਤੀ ਮੈਂ। Same with parachute training. Parachute training in case like ਤੁਹਾਨੂੰ ਜੰਪ ਕਰਨਾ ਪਲੇਨ 'ਚੋਂ, ਉਹ ਮੈਂ ਪੈਰਾਸ਼ੂਟ ਟ੍ਰੇਨਿੰਗ ਲਾਸਟ ਈਅਰ ਕੀਤੀ। ਉਵੇਂ ਇੱਕ ਸੇਲ ਟ੍ਰੇਨਿੰਗ ਹੈ Air Force ਦੇ ਵਿੱਚ, ਜਿਹੜੀ ਉਹ ਤੁਹਾਨੂੰ ਸਰਵਾਈਵਲ ਦਿੱਤੀ ਜਾਂਦੀ ਹੈ ਕਿ ਤੁਸੀਂ ਵਾਰ 'ਚੋਂ ਤੁਹਾਡਾ ਜਹਾਜ਼ ਕ੍ਰੈਸ਼ ਹੋ ਗਿਆ ਜਾਂ ਜਹਾਜ਼ ਨੂੰ ਕੋਈ ਵੀ ਗੱਲ ਹੋ ਗਈ, ਤੁਸੀਂ ਦੂਸਰੇ ਬੇਗਾਨੇ ਮੁਲਕ ਦੀ ਐਨਮੀ ਦੇ ਏਰੀਆ 'ਚੋਂ, ਅਤੇ ਤੁਸੀਂ ਸਰਵਾਈਵ ਕਿੱਦਾਂ ਕਰਨਾ, ਉੱਥੇ ਡੀਲ ਕਿੱਦਾਂ ਕਰਨਾ ਉਸ ਚੀਜ਼ਾਂ।
ਤੇ ਇਹ ਕਿੰਨੇ ਕੁ ਪੀਰੀਅਡ ਦੀ ਟ੍ਰੇਨਿੰਗ ਹੁੰਦੀ ਹੈ ਸਾਰੀ?
ਪੈਰਾਸ਼ੂਟ ਟ੍ਰੇਨਿੰਗ ਮਤਲਬ ਮੇਰੀ ਕੰਬੈਟ ਸਿਸਟਮ ਆਫਸਰ ਦੀ 2 ਦਿਨਾਂ ਦੀ ਸੀਗੀ। ਡਿਪੈਂਡ ਕਰਦਾ ਕਿ ਤੁਹਾਡੀ ਸਪੈਸੀਫਿਕ ਜੋਬ ਹੀ ਪੈਰਾਸ਼ੂਟ ਵਾਲੀ ਹੈ, ਫਿਰ ਤਾਂ ਤੁਹਾਨੂੰ ਮਹੀਨਾ ਵੀ ਲੱਗਦੇ, 2 ਮਹੀਨੇ ਵੀ ਲੱਗਦੇ, 6 ਮਹੀਨੇ ਵਾਲੀ ਟ੍ਰੇਨਿੰਗ ਵੀ ਹੁੰਦੀ ਹੈ। ਪਰ ਮੇਰੀ ਮਤਲਬ ਵੀ ਮੈਂ ਆਪਦੇ ਆਪ ਨੂੰ ਸਰਵਾਈਵ, ਆਪਦੇ ਆਪ ਨੂੰ ਬਚਾ ਸਕਾਂ।